ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਸਿਉ ਬਣ ਆਈ, ਪੂਰਬ ਲਿਖਿਆ ਪਾਈ। ਇਹੋ ਮਨ ਤੇਰਾ ਪਾਈ ਰਹਾਉ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ। ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਸੰਤਨ ਮੋਕੋ ਪੂੰਜੀ ਸੌਂਪੀ, ਤਉ ਉਤਰਿਆ ਮਨ ਕਾ ਧੋਖਾ। ਧਰਮ ਰਾਏ ਅਬ ਕਹਾਂ ਕਰੈ ਗੋ, ਜੋ ਫਾਟਿਓ ਸਗਲੋ ਲੇਖਾ। ਮਹਾ ਆਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦੇ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਵਿਸਮਾਦੇ। ਮਹਾ ਆਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦੇ। ਕਹੋ।
ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਵਿਸਮਾਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਅਪਾਰ ਮਿਹਰ ਬਖਸ਼ਿਸ਼ ਦਾ ਆਨੰਦ ਮਾਣਦੇ ਹੋਏ ਸਮੂਹ ਹੀ ਸਤਸੰਗੀ ਜਨੋ ਆਓ, ਵਡਭਾਗੇ ਹਾਂ ਜੋ ਸਤਿਗੁਰਾਂ ਨੇ ਅਪਾਰ ਮਿਹਰ ਬਖਸ਼ਿਸ਼ ਕਰਕੇ ਸਾਨੂੰ ਸਾਰਿਆਂ ਨੂੰ ਹੀ ਆਪਣੇ ਸੁਪਵਿੱਤਰ ਪਾਵਨ ਚਰਨਾਂ ਕਮਲਾਂ ਦੇ ਨਾਲ ਜੋੜਨਾ ਕੀਤਾ ਹੈ। ਅਪਾਰ ਮਿਹਰ ਬਖਸ਼ਿਸ਼ ਹੋਈ ਹੈ। ਸਤਿਗੁਰਾਂ ਨੇ ਕਿਰਪਾ ਕਰਕੇ ਨਿਤਨੇਮ ਦੀ ਸੇਵਾ ਆਪ ਲਈ ਉਪਰੰਤ ਸਾਨੂੰ ਸਾਰਿਆਂ ਨੂੰ ਹੀ ਕਿਰਤਾਰਥ ਕੀਤਾ ਹੈ। ਪਾਵਨ ਮੁਖਵਾਕ ਸਾਹਿਬ ਜੀ ਦੀ ਦਾਤ ਨੂੰ ਬਖਸ਼ ਕੇ ਨਿਵਾਜਿਆ। ਆਓ ਅੱਜ ਦੇ ਪਾਵਨ ਵਚਨਾਂ ਦੀ ਵਿਚਾਰ ਕਰਕੇ ਸਤਿਗੁਰ ਜੀਆਂ ਤੋਂ ਪਵਿੱਤਰ ਉਪਦੇਸ਼ ਸਰਵਣ ਕਰੀਏ। ਰਸਨਾ ਪਵਿੱਤਰ ਕਰਦੇ ਹੋਏ ਗੁਰੂ ਚਰਨਾਂ 'ਚ ਹਾਜ਼ਰੀ ਲਵਾਓ। ਸ਼ੁਭ ਅਸੀਸ ਬਖਸ਼ੋ, ਸਾਰੇ ਹੀ ਕਿਰਪਾ ਕਰੋ, ਸਾਰੇ ਹੀ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ। ਸੋਰਠ ਰਾਗ ਦੇ ਅੰਦਰ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਪਵਿੱਤਰ ਮੁਖਾਰਵਿੰਦ ਤੋਂ ਉਚਾਰਨ ਕੀਤੀ ਹੋਈ ਪਾਵਨ ਪਵਿੱਤਰ ਗੁਰਬਾਣੀ ਦੇ ਰਾਹੀਂ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਜੀਆਂ ਨੇ ਅੱਜ ਦੀ ਦਾਤ ਬਖਸ਼ ਕੇ ਨਿਵਾਜਿਆ ਹੈ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ। ਸਤਿਗੁਰ ਗਰੀਬ ਨਵਾਜ ਪਾਤਸ਼ਾਹ ਸਾਡੇ ਜੀਵਨ ਦੇ ਉਧਾਰ ਵਾਸਤੇ ਸਮਝਾਉਂਦੇ ਨੇ ਕਿ ਭਾਈ ਗੁਰੂ ਜੀ ਦੇ ਚਰਨਾਂ ਦੇ ਵਿੱਚ ਆ ਕੇ ਬੇਨਤੀ ਕਰਿਆ ਕਰ, ਰੋਜ਼ ਬੇਨਤੀ ਕਰਿਆ ਕਰ, ਇਹ ਦਾਤ ਸਤਿਗੁਰਾਂ ਤੋਂ ਮੰਗਿਆ ਕਰ ਕਿ ਹੇ ਪਿਆਰੇ ਪ੍ਰਭੂ ਜੀ, ਸਾਡੇ ਤੇ ਮਿਹਰ ਕਰੋ, ਕਿਰਪਾ ਕਰੋ ਸਾਡੇ ਤੇ।
ਕਿ ਸਾਨੂੰ ਤੇਰੇ ਸੰਤ ਜਨਾਂ ਦੀ ਚਰਨ ਧੂੜ ਜਿਹੜੀ ਹੈ ਉਹ ਅਸੀਂ ਬਣੇ ਰਹੀਏ, ਸੰਤ ਜਨਾਂ ਦੀ ਸ਼ਰਨ ਅਸੀਂ ਪਿਆਰ ਪਏ ਰਹੀਏ। ਜੇ ਇਦਾਂ ਦੀ ਦਾਤ ਅਸੀਂ ਮੰਗਾਂਗੇ, ਫਿਰ ਗੁਰੂ ਗਰੀਬ ਨਵਾਜ ਪਾਤਸ਼ਾਹ ਕਿਰਪਾ ਕਰਨਗੇ ਸਾਨੂੰ ਕੋਈ ਐਸੇ ਮਹਾਂਪੁਰਖ ਜਿਹੜੇ ਨਾਮ ਨਾਲ ਆਪ ਜੁੜੇ ਨੇ ਤੇ ਹੋਰਨਾਂ ਨੂੰ ਜੋੜਦੇ ਨੇ, ਕਿਰਪਾ ਕਰਕੇ ਐਸੇ ਮਹਾਂਪੁਰਸ਼ ਦੀ ਸੰਗਤ ਬਖਸ਼ ਦੇਣਗੇ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਜੀ ਕਹਿੰਦੇ, ਭਾਈ ਚਰਨਾਂ 'ਚ ਅਕਾਲ ਪੁਰਖ ਦੇ ਬੇਨਤੀ ਕਰਿਆ ਕਰ, ਹੇ ਅਕਾਲ ਪੁਰਖ ਵਾਹਿਗੁਰੂ ਜੀ ਮਿਹਰ ਕਰੋ, ਮੈਂ ਤੇਰੇ ਸੰਤ ਜਨਾਂ ਦੀ ਚਰਨ ਧੂੜ ਬਣਿਆ ਰਹਾਂ, ਸੰਤ ਜਨਾਂ ਦੀ ਸ਼ਰਨ ਪਿਆ ਰਹਾਂ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਕਿਉਂਕਿ ਸੰਸਾਰ ਦੇ ਵਿੱਚ ਜਿੰਨੇ ਵੀ ਸੰਸਾਰੀ ਨਾਤੇ ਰਿਸ਼ਤੇ ਨੇ, ਪਾਤਸ਼ਾਹ ਜੀ ਕਹਿੰਦੇ ਇਹ ਆਸਰਾ ਨਹੀਂ ਬਣਦੇ ਕਿਸੇ ਦਾ। ਜਾ ਕੋ ਮੁਸ਼ਕਲ ਅਤ ਬਣੈ, ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਭੇ ਭੱਜ ਖਲੇ। ਪਾਤਸ਼ਾਹ ਜੀ ਕਹਿੰਦੇ ਸਾਰੇ ਭੱਜ ਜਾਣਗੇ, ਪਰ ਇੱਕ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਜਪਣ ਵਾਲੇ ਹਰੀ ਦੇ ਪਿਆਰੇ ਨੇ, ਜਿਨ੍ਹਾਂ ਨੇ ਤੈਨੂੰ ਨਾਮ ਦੇ ਨਾਲ ਜੋੜਨਾ ਹੈ, ਨਾਮ ਦਾ ਰੰਗ ਚਾੜ੍ਹਨਾ ਹੈ, ਤੇ ਪਾਤਸ਼ਾਹ ਕਹਿੰਦੇ ਸੰਤ ਹੀ ਮੇਰਾ ਤਗੜਾ ਫਿਰ ਸਹਾਰਾ ਹਨ, ਤੇ ਸੰਤ ਜਨ ਹੀ ਮੇਰੇ ਜੀਵਨ ਨੂੰ ਸੋਹਣਾ ਬਣਾਉਣ ਵਾਲੇ ਨੇ। ਜਿਸ ਤਰ੍ਹਾਂ ਸੁਨਿਆਰ ਸੋਨੇ ਦੇ ਘੜ ਕੇ ਗਹਿਣੇ ਬਣਾਉਂਦਾ ਹੈ, ਤਰ੍ਹਾਂ ਤਰ੍ਹਾਂ ਦੇ ਗਹਿਣੇ ਬਣਾ ਕੇ ਉਹਨੂੰ ਸ਼ਿੰਗਾਰ ਦਿੰਦਾ ਹੈ, ਉਹ ਫਿਰ ਗਹਿਣੇ ਬੜੇ ਸੋਹਣੇ ਬਣ ਜਾਂਦੇ ਨੇ, ਤਨ ਦਾ ਸ਼ਿੰਗਾਰ ਬਣਦੇ ਨੇ। ਉਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਿਆਰੇ ਸੰਤ ਜਨ ਮਨੁੱਖ ਦੇ ਜੀਵਨ ਨੂੰ ਸੋਹਣਾ ਬਣਾ ਦਿੰਦੇ ਨੇ, ਜਿਨ੍ਹਾਂ ਦੇ ਵਿੱਚ ਹੁਣ ਸਾਡੇ ਮਨਾਂ ਦੇ ਵਿੱਚ, ਇਸ ਸਰੀਰ ਦੇ ਵਿੱਚ ਕਿੰਨੇ ਵਿਕਾਰ ਭਰੇ ਹੋਏ ਨੇ। ਜਦੋਂ ਅਸੀਂ ਬੋਲਦੇ ਹਾਂ, ਬੋਲਣ ਸੁਣਨ ਵਾਲੇ ਨੂੰ ਵੀ ਚੰਗਾ ਨਹੀਂ ਲੱਗਦਾ ਇਹ ਕੀ ਬੋਲੀ ਜਾਂਦਾ। ਪਰ ਜਦੋਂ ਕਿਸੇ ਮਹਾਂਪੁਰਸ਼ ਦੀ ਰੰਗੀ ਹੋਈ ਰੂਹ ਦੀ ਸੰਗਤ ਮਿਲ ਗਈ, ਉਹਦੀ ਸੰਗਤ ਦੇ ਵਿੱਚੋਂ ਹੀ ਮਨ ਨੇ ਰੰਗਿਆ ਜਾਣਾ ਹੈ। ਜਦੋਂ ਮਨ ਨੇ ਰੰਗ ਨਾਮ ਦਾ ਲੈ ਲਿਆ, ਨਾਮ ਜਪਣਾ ਸ਼ੁਰੂ ਕਰ ਦਿੱਤਾ, ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਫਿਰ ਇਹੀ ਜਿਹੜਾ ਤੇਰਾ ਸਰੀਰ ਹੈ ਇਹ ਸੋਹਣਾ ਹੋ ਜਾਏਗਾ, ਤੇਰਾ ਮਨ ਸੋਹਣਾ ਹੋ ਜਾਏਗਾ, ਕਿਉਂਕਿ ਖੇਡ ਸਾਰੀ ਮਨ ਦੀ ਹੈ।
ਜੇ ਮਨ ਰੰਗਿਆ ਗਿਆ, ਮਨ ਨਾਮ ਨਾਲ ਜੁੜ ਗਿਆ, ਫਿਰ ਸਾਰਿਆਂ ਨੂੰ ਸੋਹਣੇ ਲੱਗਦੇ ਨੇ। ਭਾਵੇਂ ਤਨ ਦਾ ਰੰਗ ਕੋਈ ਨਾ ਹੋਵੇ, ਤਨ ਦਾ ਸੁਹੱਪਣ ਕੋਈ ਨਾ ਹੋਵੇ, ਸੋਹਣਾ ਨਾ ਹੋਵੇ ਬਿਲਕੁਲ, ਪਰ ਫਿਰ ਵੀ ਨਾਮ ਜਪਣ ਵਾਲਾ ਜਿਹੜਾ ਮਨੁੱਖ ਹੈ, ਉਹ ਸੋਹਣਾ ਲੱਗਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਸੰਤ ਜਨ ਨੇ ਜਿਹੜੇ ਭਾਈ, ਉਹੀ ਤਗੜਾ ਸਹਾਰਾ ਬਣਦੇ ਨੇ, ਉਹੀ ਸਾਰੇ ਹੀ ਸਾਡੇ ਜਿਹੜੇ ਅੰਦਰ ਦੇ ਵੈਰ, ਵਿਰੋਧ, ਕਾਮ, ਕ੍ਰੋਧ, ਇਦਾਂ ਦੇ ਵਿਕਾਰ ਨੇ, ਉਹਨਾਂ ਦੇ ਵਿੱਚੋਂ ਸਾਨੂੰ ਨਿਕਲਣ ਦਾ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਦੇ ਨਾਮ ਨਾਲ ਜੋੜ ਕੇ ਢੰਗ ਦੱਸਦੇ ਨੇ, ਰਸਤਾ ਦੱਸਦੇ ਨੇ ਕਿੱਦਾਂ ਇਹਨਾਂ ਤੋਂ ਬਚਿਆ ਜਾ ਸਕਦਾ ਹੈ। ਉਹੀ ਸਹਾਰਾ ਨੇ ਤੇ ਪਾਤਸ਼ਾਹ ਕਹਿੰਦੇ ਉਹੀ ਫਿਰ ਸੋਹਣਾ ਬਣਾਉਣਗੇ ਤੈਨੂੰ ਨਾਮ ਨਾਲ ਜੋੜ ਕੇ, ਸੇਵਾ ਨਾਲ ਜੋੜ ਕੇ, ਸਿਮਰਨ ਦੇ ਨਾਲ ਜੋੜ ਕੇ। ਇਸ ਕਰਕੇ ਭਾਈ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਗੁਰੂ ਚਰਨਾਂ 'ਚ ਬੇਨਤੀ ਕਰਿਆ ਕਰ, ਪਾਤਸ਼ਾਹ ਜੀ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ, ਸੰਤ ਹੀ ਮੇਰਾ ਤਕੜਾ ਸਹਾਰਾ ਹਨ, ਸੰਤ ਜਨ ਹੀ ਮੇਰੇ ਜੀਵਨ ਨੂੰ ਸੋਹਣਾ ਬਣਾਉਣ ਵਾਲੇ ਹਨ। ਇਸ ਕਰਕੇ ਮੇਰੇ ਤੇ ਦਇਆ ਕਰੋ, ਮਿਹਰ ਕਰਕੇ ਮੈਨੂੰ ਸੰਤ ਦਾ, ਪੂਰਨ ਸੰਤਾਂ ਦਾ ਮਿਲਾਪ ਬਖਸ਼ੋ, ਉਹਨਾਂ ਦੇ ਚਰਨ ਧੂੜ ਬਖਸ਼ੋ ਜੀ। ਹਮ ਸੰਤਨ ਸਿਉ ਬਣ ਆਈ, ਹੇ ਪ੍ਰਭੂ ਜੀ, ਤੇਰੇ ਸੰਤਾਂ ਨਾਲ ਮੇਰੀ ਪ੍ਰੀਤ ਬਣ ਗਈ ਹੈ। ਜਦੋਂ ਗੁਰੂ ਨੇ ਕਿਰਪਾ ਕੀਤੀ, ਅਸੀਂ ਰੋਜ਼ ਬੇਨਤੀ ਕੀਤੀ ਗੁਰੂ ਚਰਨਾਂ ਦੇ ਵਿੱਚ, ਤੇ ਗੁਰੂ ਨੇ ਕਿਰਪਾ ਕਰ ਦਿੱਤੀ, ਫਿਰ ਕੋਈ ਐਸਾ ਪੁਰਸ਼, ਮਹਾਪੁਰਸ਼ ਜਾਂ ਮਿਲਾਪ ਕਰਾ ਦਿੱਤਾ ਜਿਹੜਾ ਨਾਮ ਬਾਰੇ ਹੀ ਗੱਲ ਕਰਦਾ ਹੈ, ਜਿਹੜਾ ਨਾਮ ਦੇ ਨਾਲ ਹੀ ਜੋੜਦਾ ਹੈ। ਤੇ ਜਦੋਂ ਮਿਲਾਪ ਹੋਇਆ ਤੇ ਗਰੀਬ ਨਵਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਹਮ ਸੰਤਨ ਸਿਉ ਬਣ ਆਈ, ਹੁਣ ਮੈਨੂੰ ਇਹ ਸੰਸਾਰ ਚੰਗਾ ਨਹੀਂ ਲੱਗਦਾ ਹੈ। ਸੰਸਾਰ ਦੇ ਨਾਲ ਹੁਣ ਮੇਰੇ ਰਿਸ਼ਤੇ ਨਾਤੇ ਜਿਹੜੇ ਸੀ ਉਹ ਟੁੱਟ ਗਏ ਨੇ, ਹੁਣ ਮੇਰੀ ਸੰਤਾਂ ਨਾਲ ਬਣ ਗਈ ਹੈ, ਸੰਤਾਂ ਦੇ ਨਾਲ ਮੇਰਾ ਰਿਸ਼ਤਾ ਬਣ ਗਿਆ ਹੈ ਤੇ ਸੰਤਾਂ ਦੇ ਨਾਲ ਹੀ ਮੇਰੀ ਪ੍ਰੀਤ ਬਣ ਗਈ ਹੈ। ਪੂਰਬ ਲਿਖਿਆ ਪਾਈ, ਇਹ ਸਤਿਗੁਰ ਪਾਤਸ਼ਾਹ ਕਹਿੰਦੇ ਮੇਰੇ ਪਿਛਲੇ ਲਿਖੇ ਲੇਖ ਅਨੁਸਾਰ ਮੈਨੂੰ ਪ੍ਰਾਪਤੀ ਹੋਈ ਹੈ। ਪਾਤਸ਼ਾਹ ਨੇ ਕਈ ਵਾਰ ਸਾਨੂੰ ਸਮਝਾਉਣ ਦਾ ਯਤਨ ਕੀਤਾ, ਭਾਈ ਸੰਗਤ ਦਾ ਸਮਾਂ ਐਵੇਂ ਥੋੜ੍ਹੋ ਮਿਲ ਜਾਂਦਾ ਹੈ, ਗੁਰੂ ਚਰਨਾਂ ਦਾ ਪਿਆਰ ਐਵੇਂ ਥੋੜ੍ਹੋ ਮਿਲ ਜਾਂਦਾ ਹੈ, ਇਹ ਤੇ ਪੂਰਬਲੇ ਲਿਖੇ ਕਰਮਾਂ ਕਰਕੇ ਸੰਗਤ ਵਿੱਚ ਆਈਦਾ ਹੈ। ਪੂਰਬਲਾ ਕੋਈ ਚੰਗਾ ਕਰਮ ਕੀਤਾ ਸੀ ਤਾਂ ਗੁਰੂ ਚਰਨਾਂ 'ਚ ਬੈਠੇ ਆ, ਤਾਂ ਸੰਗਤ ਦੀ ਪ੍ਰਾਪਤੀ ਹੈ। ਇਸੇ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਹੁਕਮ ਬਚਨ ਕਰਦੇ ਨੇ ਕਿ ਹੇ ਅਕਾਲ ਪੁਰਖ ਜੀ, ਮੇਰੀ ਹੁਣ ਤੇਰੇ ਸੰਤਾਂ ਨਾਲ ਪ੍ਰੀਤ ਬਣ ਗਈ ਹੈ। ਬਣੀ ਤਾਂ ਏ ਕਿਉਂਕਿ ਪਿਛਲੇ ਕਿਸੇ ਚੰਗੇ ਕਰਮ ਮੇਰੇ ਕੀਤੇ ਹੋਏ ਸਨ, ਪਿਛਲੇ ਲਿਖੇ ਲੇਖ ਅਨੁਸਾਰ ਇਹ ਮੈਨੂੰ ਪ੍ਰਾਪਤੀ ਹੋਈ ਹੈ। ਇਹੋ ਮਨ ਤੇਰਾ ਭਾਈ ਰਹਾਉ। ਹੁਣ ਮੇਰਾ ਇਹ ਮਨ ਤੇਰਾ ਪ੍ਰੇਮੀ ਬਣ ਗਿਆ, ਕਿਉਂਕਿ ਮੈਨੂੰ ਸੰਗਤ ਦੇ ਵਿੱਚੋਂ ਸੋਝੀ ਆ ਗਈ ਹੈ, ਸੰਗਤ ਦੇ ਵਿੱਚੋਂ ਮੈਨੂੰ ਇਹ ਗਿਆਨ ਪ੍ਰਾਪਤ ਹੋ ਗਿਆ ਵੀ ਸੰਸਾਰ ਵਿੱਚ ਤੇਰਾ ਕੋਈ ਨਹੀਂ, ਸੰਸਾਰ ਵਿੱਚ ਕੇਵਲ ਇੱਕ ਅਕਾਲ ਪੁਰਖ ਤੇਰਾ ਸਹਾਰਾ ਹੈ, ਨਾਮ ਨੇ ਤੇਰਾ ਸਾਥ ਨਿਭਾਉਣਾ ਹੈ। ਇਹ ਗਿਆਨ ਹੋਣ ਕਰਕੇ ਸਤਿਗੁਰੂ ਜੀ, ਜਿਹੜਾ ਮੇਰਾ ਮਨ ਇਹ ਸੰਸਾਰ ਦੇ ਵਿੱਚ ਪ੍ਰੇਮ ਪਾਈ ਬੈਠਾ ਸੀ, ਸੰਸਾਰ ਦੀਆਂ ਵਸਤੂਆਂ ਦੇ ਨਾਲ ਇਹਦਾ ਪ੍ਰੇਮ ਲੱਗਿਆ ਹੋਇਆ ਸੀ, ਉਹ ਸਾਰਾ ਪ੍ਰੇਮ ਹਰੀ ਦੇ ਪਿਆਰਿਆਂ ਦੀ ਸੰਗਤ ਦੇ ਵਿੱਚੋਂ ਨਾਸ ਹੋ ਗਿਆ ਤੇ ਹੁਣ ਮੇਰਾ ਮਨ ਕੇਵਲ ਤੇ ਕੇਵਲ ਆਪ ਜੀ ਦਾ ਪ੍ਰੇਮੀ ਬਣ ਗਿਆ ਹੈ। ਇਹੋ ਮਨ ਤੇਰਾ ਭਾਈ, ਹੁਣ ਇਹ ਮੇਰਾ ਮਨ ਤੇਰਾ ਹੀ ਪ੍ਰੇਮੀ ਬਣ ਗਿਆ ਹੈ। ਸੰਸਾਰ ਦੇ ਸਾਰੇ ਪ੍ਰੇਮ, ਸਾਰੇ ਮੋਹ ਇਹਨੇ ਤਿਆਗ ਦਿੱਤੇ ਹਨ। ਰਹਾਉ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ। ਹੇ ਪ੍ਰਭੂ ਜੀ, ਤੇਰੀ ਮਿਹਰ ਨਾਲ ਸੰਤ ਜਨਾਂ ਨਾਲ ਹੀ ਹੁਣ ਮੇਰਾ ਲੈਣ ਦੇਣ ਤੇ ਵਰਤਣ ਵਿਹਾਰ ਹੈ। ਹੁਣ ਸੰਸਾਰ ਦੇ ਨਾਲ ਮੇਰਾ ਵਰਤਣ ਵਿਹਾਰ ਨਹੀਂ ਰਿਹਾ, ਸੰਸਾਰ ਨਾਲ ਮੇਰਾ ਕੋਈ ਲੈਣ ਦੇਣ ਨਹੀਂ ਰਿਹਾ। ਹੁਣ ਤੇ ਤੇਰੇ ਪਿਆਰਿਆਂ ਦੇ ਨਾਲ ਹੀ, ਤੇਰੇ ਸੰਤ ਜਨਾਂ ਦੇ ਨਾਲ ਹੀ ਮੇਰਾ ਮਿਲਣ ਵਰਤਣ, ਲੈਣ ਦੇਣ ਵਿਹਾਰ ਰਹਿ ਗਿਆ ਹੈ। ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਸੰਤ ਜਨਾਂ ਨਾਲ ਰਹਿ ਕੇ ਪਾਤਸ਼ਾਹ ਕਹਿੰਦੇ, ਮੈਂ ਇਹ ਲਾਭ ਖੱਟਿਆ ਕਿ ਮੇਰੇ ਅੰਦਰ ਹੁਣ ਭਗਤੀ ਦੇ ਖਜ਼ਾਨੇ ਭਰ ਗਏ ਨੇ। ਜਿੱਥੇ ਇੰਨਾ ਕੁਝ ਵਿਕਾਰ ਬੈਠੇ ਸਨ ਭਰੇ ਹੋਏ, ਜਿਹੜੇ ਮੈਨੂੰ ਟਿਕਣ ਨਹੀਂ ਸੀ ਦਿੰਦੇ, ਤੇ ਉਹਨਾਂ ਦਾ ਨਾਸ ਹੋ ਗਿਆ ਹੈ ਸੰਗਤ ਕਰਕੇ ਹਰੀ ਦੇ ਪਿਆਰਿਆਂ ਦੀ। ਤੇ ਹੁਣ ਮੇਰੇ ਅੰਦਰ ਭਗਤੀ ਦੇ ਭੰਡਾਰੇ ਭਰ ਗਏ ਨੇ, ਖਜ਼ਾਨੇ ਭਰ ਗਏ ਨੇ। ਇਹ ਸੰਤ ਜਨਾਂ ਦੇ ਨਾਲ ਰਹਿ ਕੇ ਮੈਨੂੰ ਲਾਭ ਮਿਲਿਆ ਹੈ। ਇਹ ਸੰਤ ਜਨਾਂ ਦੇ ਨਾਲ ਰਹਿ ਕੇ ਮੈਂ ਲਾਹਾ ਖੱਟਿਆ ਹੈ, ਜਿਹੜਾ ਸਾਨੂੰ ਗੁਰਬਾਣੀ ਸਮਝਾਉਂਦੀ ਹੈ, ਪ੍ਰਾਣੀ ਆਇਓ ਲਾਹਾ ਲੈਣ। ਜਿਹੜਾ ਪਾਤਸ਼ਾਹ ਕਹਿੰਦੇ ਨੇ ਤੂੰ ਲਾਹਾ ਲੈਣ ਵਾਸਤੇ ਆਇਆ, ਤੇ ਪਾਤਸ਼ਾਹ ਕਹਿੰਦੇ ਉਹ ਲਾਹਾ ਭਾਈ ਹਰੀ ਦੇ ਪਿਆਰਿਆਂ ਦੀ ਸੰਗਤ ਵਿੱਚੋਂ ਖੱਟਿਆ ਹੈ, ਸੰਤ ਜਨਾਂ ਦੇ ਨਾਲ ਰਹਿ ਕੇ ਮੈਂ ਖੱਟਿਆ ਹੈ ਤੇ ਮੇਰੇ ਅੰਦਰ ਹੁਣ ਨਾਮ ਭਰ ਗਿਆ ਹੈ, ਭਗਤੀ ਦੇ ਖਜ਼ਾਨੇ ਭਰ ਗਏ ਹਨ। ਸੰਤਨ ਮੋ ਕੋ ਪੂੰਜੀ ਸੌਂਪੀ, ਤਉ ਉਤਰਿਆ ਮਨ ਕਾ ਧੋਖਾ।
ਹੇ ਭਾਈ, ਜਦੋਂ ਤੋਂ ਸੰਤ ਜਨਾਂ ਨੇ ਮੈਨੂੰ ਪਰਮਾਤਮਾ ਦੀ ਭਗਤੀ ਦੀ ਰਾਸ ਪੂੰਜੀ ਦਿੱਤੀ ਹੈ, ਪਰਮਾਤਮਾ ਦੀ ਭਗਤੀ ਦਿੱਤੀ ਹੈ, ਤਦੋਂ ਤੋਂ ਮੇਰੇ ਮਨ ਦੀ ਜਿਹੜੀ ਚਿੰਤਾ ਸੀ, ਫਿਕਰ ਸੀ, ਜਿਹੜਾ ਸਾਨੂੰ 24 ਘੰਟੇ ਫਿਕਰ ਲੱਗਿਆ ਰਹਿੰਦਾ ਹੈ, ਸਤਿਗੁਰ ਪਾਤਸ਼ਾਹ ਕਹਿੰਦੇ ਨੇ ਸੰਤਾਂ ਨੇ ਨਾਮ ਦੀ ਪੂੰਜੀ ਦੇ ਦਿੱਤੀ, ਉਹ ਸਾਰਾ ਚਿੰਤਾ, ਸਾਰਾ ਫਿਕਰ ਹੁਣ ਮੇਰੇ ਮਨ ਤੋਂ ਲਹਿ ਗਿਆ। ਅੰਦਰੋਂ ਉਹ ਫਿਕਰ ਚਿੰਤਾ ਦਾ ਨਾਸ ਹੋ ਗਿਆ ਹੈ। ਧਰਮ ਰਾਏ ਅਬ ਕਹਾਂ ਕਰੈਗੋ, ਜੋ ਫਾਟਿਓ ਸਗਲੋ ਲੇਖਾ। ਤੇ ਪਾਤਸ਼ਾਹ ਕਹਿੰਦੇ ਮੇਰੇ ਜਨਮਾਂ ਜਨਮਾਂਤਰਾਂ ਦੇ ਕੀਤੇ ਕਰਮਾਂ ਦਾ ਸਾਰਾ ਹਿਸਾਬ ਦਾ ਕਾਗਜ਼ ਹੀ ਪਾਟ ਚੁੱਕਿਆ ਹੈ। ਨਾਮ ਜਪਣ ਕਰਕੇ, ਸਿਮਰਨ ਕਰਨ ਕਰਕੇ, ਸੇਵਾ ਕਰਨ ਕਰਕੇ, ਤੇ ਜਿਹੜਾ ਲੇਖਾ ਜੋਖਾ ਸੀ ਸਾਰਾ ਨਾਸ ਹੋ ਗਿਆ। ਉਹ ਲੇਖੇ ਜੋਖੇ ਦਾ ਕਾਗਜ਼ ਹੀ ਪਾੜ ਦਿੱਤਾ ਹੈ, ਪਾਟ ਚੁੱਕਿਆ ਹੈ। ਤੇ ਹੁਣ ਧਰਮਰਾਜ ਮੈਥੋਂ ਕੋਈ ਪੁੱਛ ਨਹੀਂ ਕਰੇਗਾ, ਕਿਉਂਕਿ ਗੁਰਬਾਣੀ ਨੇ ਸਾਨੂੰ ਵਾਰ-ਵਾਰ ਸਮਝਾਇਆ ਹੈ, ਭਾਈ ਜਿਹੜੇ ਨਾਮ ਜਪਦੇ ਨੇ ਉਹਨਾਂ ਦੇ ਤੇ ਕੋਲ ਸਤਿਗੁਰ ਪਾਤਸ਼ਾਹ ਕਹਿੰਦੇ ਧਰਮਰਾਜ ਦੇ ਜਮਦੂਤ ਆ ਹੀ ਨਹੀਂ ਸਕਦੇ। ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਜਿੱਥੇ ਹਰ ਸਮੇਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਕੀਰਤਨ ਹੋ ਰਿਹਾ ਹੈ, ਉਹਦੀ ਉਸਤਤ ਵਡਿਆਈ ਹੋ ਰਹੀ ਹੈ। ਨਾ ਹੋਣਾ ਤੋਂ ਮੈਂ ਛੁੱਟ ਹੈ, ਨਿਕਟ ਨਾ ਜਾਈਓ ਦੂਤ। ਧਰਮਰਾਜ ਕਹਿੰਦਾ ਉਹਨਾਂ ਕੋਲੋਂ ਤੋਂ ਮੈਂ ਵੀ ਨਹੀਂ ਬਚ ਸਕਦਾ, ਮੈਨੂੰ ਵੀ ਹੁਕਮ ਨਹੀਂ ਹੈ ਉਹਨਾਂ ਕੋਲ ਜਾਣ ਦਾ, ਤੇ ਤੁਸੀਂ ਨਾ ਉਹਨਾਂ ਕੋਲੇ ਜਾਇਓ, ਜੇ ਕਿਤੇ ਭੁੱਲ ਕੇ ਵੀ ਚਲੇ ਗਏ ਤਾਂ ਮੈਨੂੰ ਵੀ ਉਹਦੀ ਸਜ਼ਾ ਭੁਗਤਣੀ ਪੈਣੀ ਹੈ। ਕਿਉਂਕਿ ਉਹ ਜਿਹੜੇ ਹਰੀ ਦੇ ਪਿਆਰੇ ਨਾਮ ਦੇ ਰਸੀਏ ਨੇ, ਉਹ ਸੱਚਖੰਡ ਦੇ ਵਾਸੀ ਨੇ, ਉਹਨਾਂ ਦਾ ਲੇਖਾ ਜੋਖਾ ਨਹੀਂ ਹੁੰਦਾ ਹੈ। ਨਾਮ ਦੀ ਪਾਵਰ ਸਦਕਾ ਜਨਮਾਂ ਜਨਮਾਂਤਰਾਂ ਦੇ ਕੀਤੇ ਹੋਏ ਲੇਖੇ ਪਾੜ ਦਿੰਦੇ ਹਨ, ਨਾਮ ਦੇ ਕਰਕੇ ਅਕਾਲ ਪੁਰਖ ਵਾਹਿਗੁਰੂ। ਇਸ ਕਰਕੇ ਸਤਿਗੁਰੂ ਜੀ ਬਚਨ ਕਰਦੇ ਨੇ। ਅਬ ਸਾਨੂੰ ਇਤਿਹਾਸ ਦੇ ਵਿੱਚੋਂ ਵੀ ਪ੍ਰਮਾਣ ਮਿਲਦੇ ਨੇ। ਗਰੀਬ ਨਵਾਜ ਪਾਤਸ਼ਾਹ ਕਹਿੰਦੇ ਸਾਧੂਆਂ ਦੀ ਸੰਗਤ ਤੇ ਐਡੀ ਵੱਡੀ ਹੈ ਭਾਈ, ਜੇ ਕੋ ਜੀਉ ਕਹੈ ਉਹਨਾਂ ਕਉ ਜਮ ਕੀ ਤਲਬ ਨਾ ਹੋਈ। ਜੇ ਕੋਈ ਹਰੀ ਦੇ ਪਿਆਰਿਆਂ ਨੂੰ, ਨਾਮ ਜਪਣ ਵਾਲਿਆਂ ਨੂੰ ਜੀ ਕਹਿ ਕੇ ਵੀ ਬੁਲਾਉਂਦਾ ਹੈ, ਸਤਿਕਾਰ ਕਹਿ ਕੇ ਕਰਕੇ ਉਹਨਾਂ ਦਾ ਸਤਿਕਾਰ ਵੀ ਕਰਦਾ ਹੈ, ਤੇ ਪਾਤਸ਼ਾਹ ਕਹਿੰਦੇ ਉਹਨਾਂ ਦਾ ਸਤਿਕਾਰ ਕਰਨ ਦਾ ਹੀ ਏਡਾ ਵੱਡਾ ਫਲ ਹੈ, ਉਹਨਾਂ ਨੂੰ ਜਮਾਂ ਦੇ ਵੱਸ ਨਹੀਂ ਪੈਣਾ ਪੈਂਦਾ। ਇਸ ਕਰਕੇ ਭਾਈ ਜੱਲਣ ਜੀ ਦਾ ਜ਼ਿਕਰ ਆਉਂਦਾ ਹੈ ਇਤਿਹਾਸ ਦੇ ਵਿੱਚ ਕਿ ਭਾਈ ਜੱਲਣ ਜੀ ਹੋਏ ਨੇ ਜਿਹੜੇ ਬੜੇ ਨਾਮ ਦੇ ਰਸੀਏ ਸੀ, ਪੰਛੀ ਝਾਤ ਮਾਰਨੀ ਹੈ ਬਸ ਇੱਕ, ਜਿਨ੍ਹਾਂ ਨੇ ਬੜਾ ਨਾਮ ਜਪਿਆ ਹੈ ਤੇ ਇੱਕ ਸੇਠ ਦੇ ਕੋਲ ਦਿਹਾੜੀ ਕਰਿਆ ਕਰਦੇ ਸੀ।
ਉਹ ਸੇਠ ਸੀ ਜਿਹੜਾ, ਉਹ ਰੋਜ਼ ਵੇਖਦਾ ਹੈ ਕਿ ਭਾਈ ਜੱਲਣ ਜੀ ਸਵੇਰੇ ਸਭ ਤੋਂ ਪਹਿਲਾਂ ਆ ਕੇ ਕੰਮ ਤੇ ਲੱਗ ਜਾਂਦੇ ਨੇ, ਸਾਰੀ ਦਿਹਾੜੀ ਕਿਸੇ ਨਾਲ ਬੋਲਦੇ ਨਹੀਂ ਤੇ ਸਾਰੀ ਦਿਹਾੜੀ ਰਸਨਾ ਦੇ ਇਹਨਾਂ ਤੇ ਨਾਮ ਚੱਲਦਾ ਰਹਿੰਦਾ, ਨਾਮ ਜਪਦੇ ਰਹਿੰਦੇ ਨੇ। ਸ਼ਾਮ ਹੋਣ ਤੋਂ ਬਾਅਦ ਸਾਰੇ ਜਿੰਨੇ ਵੀ ਮਜ਼ਦੂਰ ਹੋਰ ਆਉਂਦੇ ਨੇ, ਉਹ ਇੱਕ ਦੂਜੇ ਤੋਂ ਮੂਹਰੇ ਹੋ ਹੋ ਕੇ ਪੈਸੇ ਲੈਂਦੇ ਨੇ। ਉਹ ਕਹਿੰਦਾ ਪਹਿਲਾਂ ਮੈਨੂੰ ਤੋਰ, ਮੈਂ ਜਾਣਾ, ਪਹਿਲਾਂ ਮੇਰੇ ਪੈਸੇ ਦਿਓ। ਪਰ ਭਗਤ ਜੱਲਣ ਜੀ ਇੱਕ ਸਾਈਡ ਤੇ ਹੋ ਕੇ ਬੈਠ ਜਾਂਦੇ ਨੇ, ਉਸ ਵਾਹਿਗੁਰੂ ਦਾ ਨਾਮ ਜਪੀ ਜਾਂਦੇ ਨੇ। ਜਦੋਂ ਸਾਰੇ ਮਜ਼ਦੂਰ ਆਪੋ ਆਪਣੀ ਮਜ਼ਦੂਰੀ ਲੈ ਕੇ ਚਲੇ ਜਾਂਦੇ ਨੇ, ਫਿਰ ਉਹ ਸੇਠ ਭਗਤ ਜੀਆਂ ਨੂੰ ਆਵਾਜ਼ ਮਾਰਦਾ, ਭਗਤ ਜੀ, ਜੱਲਣ ਜੀ ਆਓ, ਤੁਸੀਂ ਵੀ ਆਪਣੀ ਮਜ਼ਦੂਰੀ ਲੈ ਲਓ। ਤੇ ਉਹ ਫਿਰ ਸਭ ਤੋਂ ਪਿੱਛੋਂ ਜਾਂਦੇ ਨੇ। ਇੱਕ ਦਿਨ ਸਾਹਿਬ ਸੁਭਾਏ ਉਹ ਭਗਤ ਜੱਲਣ ਜੀ ਜਿਹੜੇ ਨੇ ਉਹ ਬ੍ਰਹਮੰਡ ਦੀ ਸੈਰ ਕਰਦੇ ਨੇ। ਉਹਨਾਂ ਕੀ ਵੇਖਿਆ, ਉਹੀ ਸੇਠ ਜਿਹੜਾ ਹੈ ਉਹਨੂੰ ਜਮਦੂਤ ਫੜ ਕੇ ਲੈ ਕੇ ਜਾ ਰਹੇ ਨੇ। ਤੇ ਜਦੋਂ ਜਮਦੂਤਾਂ ਨੇ ਫੜ ਕੇ ਲੈ ਕੇ ਜਾ ਰਹੇ ਨੇ ਜੱਲਣ ਜੀਆਂ ਨੂੰ, ਭਗਤ ਜੀਆਂ ਨੇ ਕੋਲ ਬੁਲਾਏ, ਕਹਿੰਦੇ ਉਰੇ ਆਓ ਭਾਈ, ਕਿਹਨੂੰ ਲੈ ਕੇ ਚੱਲੇ ਹੋ? ਕਹਿੰਦੇ ਜੀ ਆਹ ਸੇਠ ਨੂੰ ਲੈ ਕੇ ਚੱਲੇ ਆ। ਤੇ ਭਗਤ ਜੱਲਣ ਜੀ ਕਹਿੰਦੇ ਇੱਕ ਗੱਲ ਦਾ ਇਸ ਧਿਆਨ ਰੱਖਣਾ ਹੈ। ਕਹਿੰਦੇ ਜੀ ਕੀ? ਕਹਿੰਦੇ ਜਦੋਂ ਇਹਦਾ ਹਿਸਾਬ ਹੋਵੇਗਾ ਉਦੋਂ ਧਰਮਰਾਜ ਨੂੰ ਇਹ ਗੱਲ ਕਹਿ ਦਿਓ ਕਿ ਇਹਨੇ ਭਗਤ ਜੱਲਣ ਜੀ ਦਾ ਸਤਿਕਾਰ ਕੀਤਾ ਹੈ। ਇਹ ਤੇਰੇ ਭਗਤਾਂ ਨੂੰ, ਤੇਰੇ ਪਿਆਰਿਆਂ ਨੂੰ ਜੀ ਕਹਿ ਕੇ ਬੁਲਾਉਂਦਾ ਰਿਹਾ ਹੈ। ਇਸੇ ਤਰ੍ਹਾਂ ਹੋਇਆ, ਕਹਿੰਦੇ ਨੇ ਜਦੋਂ ਧਰਮਰਾਜ ਦੀ ਕਚਹਿਰੀ ਦੇ ਵਿੱਚ ਭਗਤ ਜੱਲਣ ਜੀ ਦੇ ਉਸ ਸੇਠ ਨੂੰ ਲੈ ਕੇ ਗਏ ਤੇ ਜਮਦੂਤ ਜਿਹੜੇ ਨੇ ਪੇਸ਼ ਕਰ ਰਹੇ ਨੇ, ਧਰਮਰਾਜ ਲੇਖਾ ਕੱਢ ਰਿਹਾ ਹੈ, ਉਹਦੀ ਬਹੀ ਕੱਢ ਰਿਹਾ ਹੈ, ਵੇਖਦਾ ਹੈ ਇਹਨੇ ਤੇ ਕੋਈ ਚੰਗਾ ਕਰਮ ਹੀ ਨਹੀਂ ਕੀਤਾ ਹੈ ਜੀਵਨ ਦੇ ਵਿੱਚ। ਉਹ ਕਹਿਣ ਲੱਗੇ ਭਾਈ ਤੈਂ ਤੇ ਕੋਈ ਚੰਗਾ ਕਰਮ ਹੀ ਨਹੀਂ ਕੀਤਾ ਜੀਵਨ ਦੇ ਵਿੱਚ, ਤੇਰਾ ਤੇ ਲੇਖਾ ਜਿਹੜਾ ਹੈ ਇਹ ਦੱਸਦਾ ਹੈ ਤੈਂ ਕੋਈ ਚੰਗਾ ਜਿਹਾ ਕਰਮ ਕੀਤਾ ਆਪਣੇ ਜੀਵਨ ਦੇ ਵਿੱਚ। ਤੇ ਉਹ ਸੇਠ ਕਹਿਣ ਲੱਗਿਆ ਜੀ ਹੋਰ ਤੇ ਕੋਈ ਚੰਗਾ ਕਰਮ ਨਹੀਂ ਕੀਤਾ, ਮੇਰੇ ਕੋਲ ਇੱਕ ਭਗਤ ਜੱਲਣ ਜੀ ਉਹ ਸੇਵਾ ਕਰਿਆ, ਉਹ ਮਜ਼ਦੂਰੀ ਕਰਿਆ ਕਰਦੇ ਸੀ ਤੇ ਮੈਂ ਉਹਨਾਂ ਨੂੰ ਸਤਿਕਾਰ ਨਾਲ ਜੀ ਕਹਿ ਕੇ ਬੁਲਾਉਂਦਾ ਸੀ। ਤੇ ਜਦੋਂ ਉਹਨੇ ਇੰਨੀ ਗੱਲ ਕਹੀ, ਕਹਿੰਦੇ ਨੇ ਧਰਮਰਾਜ ਜੀ ਨੇ ਸਾਰਾ ਲੇਖਾ ਪਾੜ ਦਿੱਤਾ। ਕਹਿਣ ਲੱਗੇ ਜਦੋਂ ਤੂੰ ਭਗਤਾਂ ਦਾ ਸਤਿਕਾਰ ਕੀਤਾ ਫਿਰ ਤੇਰਾ ਤੇ ਲੇਖਾ ਬਾਕੀ ਨਹੀਂ ਰਹਿ ਜਾਂਦਾ ਕੋਈ। ਤੇ ਉਹਨੂੰ ਸੱਚਖੰਡ ਵਿੱਚ ਭੇਜ ਦਿੱਤਾ। ਇਹ ਜ਼ਿਕਰ ਇਤਿਹਾਸ ਵਿੱਚ ਆਉਂਦਾ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ ਭਾਈ ਜਿਹੜਾ ਹਰੀ ਦੇ ਪਿਆਰਿਆਂ ਦਾ ਸਤਿਕਾਰ ਵੀ ਕਰਦਾ ਹੈ, ਉਹਦਾ ਵੀ ਜੇ ਕੋ ਜੀਉ ਕਹੈ ਉਹਨਾਂ ਕਉ ਜਮ ਕੀ ਤਲਬ ਨਾ ਹੋਈ। ਕਿਸੇ ਦਾ ਸਤਿਕਾਰ ਕਰਨ ਦਾ ਵੀ ਏਡਾ ਵੱਡਾ ਫਲ ਮਿਲਦਾ ਹੈ। ਤੇ ਸਤਿਗੁਰ ਪਾਤਸ਼ਾਹ ਕਹਿੰਦੇ, ਜਿਹਨੇ ਆਪ ਆਪਣੀ ਰਸਨਾ ਦੇ ਨਾਲ ਨਾਮ ਜਪ ਲਿਆ, ਆਪ ਆਪਣੀ ਰਸਨਾ ਦੇ ਨਾਲ ਵਾਹਿਗੁਰੂ ਵਾਹਿਗੁਰੂ ਸਿਮਰਨ ਕਰ ਲਿਆ, ਤੇ ਧਰਮ ਰਾਏ ਅਬ ਕਹਾਂ ਕਰਹਿ। ਕਹਿੰਦੇ ਉਹਦਾ ਤਾਂ ਸਾਰਾ ਲੇਖਾ ਹੀ ਫਾੜਿਆ ਜਾਂਦਾ ਹੈ, ਜਨਮਾਂ ਜਨਮਾਂ ਦਾ ਲੇਖਾ ਫਾੜ ਦਿੱਤਾ ਜਾਂਦਾ ਹੈ। ਉੱਥੇ ਧਰਮ ਰਾਜੇ ਦੇ ਕੋਲ ਫਿਰ ਉਹਦਾ ਜਾਣਾ ਨਹੀਂ ਹੁੰਦਾ ਹੈ, ਕਿਉਂਕਿ ਧਰਮਰਾਜ ਕੋਲ ਕੌਣ ਜਾਂਦੇ ਨੇ? ਪਾਤਸ਼ਾਹ ਕਹਿੰਦੇ ਨੇ, ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਕੈ ਜਾਈ। ਜਿੰਨੇ ਵੀ ਪੁੰਨ ਦਾਨ ਕਰਾਂਗੇ ਤਾਂ ਸਾਨੂੰ ਧਰਮਰਾਜ ਦੇ ਕੋਲ ਜਾਣਾ ਹੀ ਪੈਣਾ ਹੈ। ਹਾਂ, ਪੁੰਨ ਦਾਨ ਦਾ ਸਾਨੂੰ ਫਲ ਜ਼ਰੂਰ ਮਿਲੇਗਾ, ਪਰ ਪੁੰਨ ਦਾਨ ਦੇ ਨਾਲ ਮੁਕਤੀ ਨਹੀਂ ਹੈ। ਮੁਕਤੀ ਤਾਂ ਹੋਏਗੀ, ਸਾਡਾ ਉਧਾਰ ਤਾਂ ਹੋਏਗਾ ਜੇ ਅਸੀਂ ਨਾਮ ਜਪਾਂਗੇ, ਬੰਦਗੀ ਕਰਾਂਗੇ। ਤੇ ਨਾਮ ਜਪਣ ਵਾਲਿਆਂ ਦੇ ਸਤਿਗੁਰ ਪਾਤਸ਼ਾਹ ਕਹਿੰਦੇ, ਭਾਈ ਸਾਰੇ ਹਿਸਾਬ ਦਾ ਕਾਗਜ਼ ਹੀ ਪਾਟ ਦਿੰਦਾ ਹੈ, ਫਿਰ ਧਰਮਰਾਜ ਉਥੋਂ ਕੋਈ ਵੀ ਪੁੱਛ ਗਿੱਛ ਨਹੀਂ ਕਰੇਗਾ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਸਤਿਗੁਰੂ ਜੀ, ਮੇਰੇ ਜਨਮਾਂ ਜਨਮਾਂਤਰਾਂ ਦੇ ਕੀਤੇ ਕਰਮਾਂ ਦਾ ਨਾਮ ਜਪਣ ਨਾਲ ਸਾਰਾ ਹਿਸਾਬ ਦਾ ਕਾਗਜ਼ ਹੀ ਹੁਣ ਤੇ ਪਾਟ ਚੁੱਕਾ ਹੈ, ਤੇ ਹੁਣ ਧਰਮਰਾਜ ਮੈਥੋਂ ਕੋਈ ਪੁੱਛ ਨਹੀਂ ਕਰੇਗਾ। ਮਹਾ ਆਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦੇ। ਹੇ ਭਾਈ, ਸੰਤ ਜਨਾਂ ਦੀ ਕਿਰਪਾ ਦੇ ਨਾਲ ਪਾਤਸ਼ਾਹ ਕਹਿੰਦੇ ਨੇ, ਮੇਰੇ ਅੰਦਰ ਬੜਾ ਆਤਮਿਕ ਆਨੰਦ ਬਣਿਆ ਪਿਆ ਹੈ। ਹੁਣ ਮਨ ਸਦਾ ਆਨੰਦ ਵਿੱਚ ਰਹਿੰਦਾ ਹੈ, ਸਦਾ ਹੀ ਉਸ ਅਕਾਲ ਪੁਰਖ ਦੇ ਰੰਗ ਵਿੱਚ ਰਹਿੰਦਾ ਹੈ। ਹੁਣ ਇਹਨੇ ਸੰਸਾਰੀ ਜਿੰਨੇ ਝਗੜੇ, ਕਲੇਸ਼, ਚਿੰਤਾ ਨੇ, ਸੋਗ ਨੇ, ਦੁੱਖ ਸੁੱਖ ਨੇ, ਸਾਰੇ ਮਿਟ ਗਏ ਨੇ। ਹੁਣ ਇੱਕ ਰਸ, ਇੱਕ ਆਨੰਦ ਵਿੱਚ ਰਹਿੰਦਾ ਹੈ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਵਿਸਮਾਦੇ। ਹੁਣ ਵੱਡਿਆਂ ਦੀ ਮੋਹਰ ਲਾ ਕੇ ਸਤਿਗੁਰੂ ਜੀ ਵਚਨ ਕਰਦੇ ਨੇ ਕਿ ਨਾਨਕ ਆਖਦਾ ਹੈ ਕਿ ਮੇਰਾ ਜਿਹੜਾ ਮਨ ਹੈ ਉਹ ਪਰਮਾਤਮਾ ਦੇ ਨਾਲ ਪਤੀਜ ਗਿਆ ਹੈ, ਤੇ ਅਚਰਜ ਪ੍ਰਭੂ ਦੇ ਪ੍ਰੇਮ ਰੰਗ ਦੇ ਵਿੱਚ ਮੈਂ ਹੁਣ ਰੰਗਿਆ ਗਿਆ ਹਾਂ। ਜਿਹਦਾ ਮਨ ਪਤੀਜ ਜਾਂਦਾ ਹੈ, ਜਿਹੜਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਰੰਗ ਵਿੱਚ ਰੰਗਿਆ ਜਾਂਦਾ ਹੈ, ਤੇ ਪਾਤਸ਼ਾਹ ਕਹਿੰਦੇ ਭਾਈ ਉਹਨੂੰ ਸਾਰੇ ਸੁੱਖ ਮਿਲ ਜਾਂਦੇ ਨੇ। ਇੱਥੇ ਸੰਸਾਰ ਦੇ ਵੀ ਸੁੱਖ ਨੇ, ਅੱਗੇ ਨਿਰੰਕਾਰ ਦੀ ਦਰਗਾਹ ਦੇ ਵੀ ਸੁੱਖ ਨੇ, ਤੇ ਉੱਥੇ ਜਾ ਕੇ ਪਾਤਸ਼ਾਹ ਕਹਿੰਦੇ ਤੇਰਾ ਲੇਖਾ ਹੀ ਨਹੀਂ ਹੋਏਗਾ ਫਿਰ ਕੋਈ, ਤੇਰਾ ਲੇਖਾ ਹੀ ਨਾਮ ਜਪਣ ਕਰਕੇ ਲੇਖੇ ਦਾ ਸਾਰਾ ਕਾਗਜ਼ ਹੀ ਫਾਟਿਆ ਜਾਏਗਾ। ਫਾਟਿਆ ਕਦੋਂ ਜਾਏਗਾ? ਜਦੋਂ ਅਸੀਂ ਸੰਗਤ ਗੁਰੂ ਦੀ ਕਰਾਂਗੇ।
ਸੰਗਤ ਗੁਰੂ ਦੇ ਪਿਆਰਿਆਂ ਦੀ ਕਰਾਂਗੇ, ਜਿਹੜੇ ਨਾਮ ਦੀ ਗੱਲ ਕਰਦੇ ਨੇ, ਜਿਹੜੇ ਸਾਨੂੰ ਨਾਮ ਨਾਲ ਜੋੜਦੇ ਨੇ। ਸਤਿਗੁਰ ਪਾਤਸ਼ਾਹ ਕਹਿੰਦੇ ਨੇ ਉਹਨਾਂ ਦੀ ਸੰਗਤ ਕਰ। ਜਦ ਤੂੰ ਉਹਨਾਂ ਦੀ ਸੰਗਤ ਕਰੇਗਾ ਭਾਈ, ਫਿਰ ਤੇਰੇ ਮਨ ਨੇ ਨਾਮ ਦੇ ਰੰਗ ਵਿੱਚ ਰੰਗਿਆ ਜਾਣਾ ਹੈ। ਤੇ ਜਦੋਂ ਨਾਮ ਦੇ ਰੰਗ ਵਿੱਚ ਰੰਗਿਆ ਜਾਏਗਾ, ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਵਿਸਮਾਦੇ, ਫਿਰ ਤੈਨੂੰ ਕਦੇ ਵੀ ਦੁੱਖ ਨਹੀਂ ਹੋਏਗਾ। ਤੇ ਫਿਰ ਗਰੀਬ ਨਵਾਜ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਐਸੇ ਪਿਆਰਿਆਂ ਦੀ ਅਵਸਥਾ ਵਰਣਨ ਕਰਦੇ ਨੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਪਾਤਸ਼ਾਹ ਜੀ ਕਹਿੰਦੇ ਫਿਰ ਐਸੀ ਅਵਸਥਾ ਹੋ ਜਾਂਦੀ ਹੈ, ਉਹਨੂੰ ਦੁੱਖ ਦੇ ਵਿੱਚ ਕੋਈ ਦੁਖੀ ਨਹੀਂ ਹੁੰਦਾ ਹੈ ਮਨ, ਸੁੱਖ ਦੇ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਨੂੰ ਭੁੱਲਦਾ ਨਹੀਂ ਹੈ, ਇੱਕ ਰਸ ਅਕਾਲ ਪੁਰਖ ਦੀ ਯਾਦ ਵਿੱਚ ਜੁੜਿਆ ਰਹਿੰਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਭਾਈ ਇਹ ਅਵਸਥਾ ਉਦੋਂ ਪ੍ਰਾਪਤ ਹੋਏਗੀ ਜਦੋਂ ਤੂੰ ਸੰਗਤ ਕਰੇਗਾ। ਇਸੇ ਕਰਕੇ ਸਾਨੂੰ ਸਤਿਗੁਰੂ ਜੀਆਂ ਨੇ ਕਿਰਪਾ ਕਰਕੇ ਵਾਰ-ਵਾਰ ਸਮਝਾਉਣ ਦਾ ਯਤਨ ਕੀਤਾ ਹੈ। ਰੋਜ਼ ਕਿਰਪਾ ਕਰਦੇ ਨੇ, ਭਾਈ ਸੰਗਤ ਕਰਿਆ ਕਰ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਪਾਤਸ਼ਾਹ ਕਹਿੰਦੇ ਹਰੀ ਦੇ ਪਿਆਰਿਆਂ ਦੀ ਸੰਗਤ ਵਿੱਚ ਬੈਠ ਕੇ ਨਾਮ ਜਪ, ਤੇਰੇ ਜੀਵਨ ਦਾ ਉਧਾਰ ਹੋਏਗਾ। ਸੋ ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸੋ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਵੱਧ ਤੋਂ ਵੱਧ ਸਤਿਗੁਰਾਂ ਦੇ ਪਾਵਨ ਪਵਿੱਤਰ ਗੁਰਬਚਨ, ਸਤਿਗੁਰਾਂ ਦੇ ਬਾਣੀ ਨੂੰ ਪੜ੍ਹੀਏ, ਵਿਚਾਰੀਏ, ਵਿਚਾਰ ਕੇ ਆਪਣੇ ਮਨ 'ਚ ਵਸਾ ਕੇ ਸਤਿਗੁਰਾਂ ਦੇ ਪਾਵਨ ਉਪਦੇਸ਼ ਦੇ ਰਾਹੀਂ ਆਪਣੇ ਜੀਵਨ ਨੂੰ ਜਿਉਣ ਦੀ ਕੋਸ਼ਿਸ਼ ਕਰੀਏ, ਤਾਂ ਜੋ ਇਹ ਮਨੁੱਖਾ ਜਨਮ ਸਾਡਾ ਸਫਲ ਹੋਵੇ। ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।